ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਾਮ ਜਪਣਾ ਕਿੰਨਾ ਕੁ ਔਖਾ ਹੈ। ਗੁਰੂ ਪਾਤਸ਼ਾਹ ਜੀ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਆਖਣ ਔਖਾ ਸਾਚਾ ਨਾਉ। ਨਾਉ ਜਪਣਾ ਬਹੁਤ ਔਖਾ ਕੰਮ ਹੈ। ਇਸ ਦੇ ਲਈ ਹਿਰਦਾ ਪਵਿੱਤਰ ਕਰਨਾ ਪੈਂਦਾ ਹੈ, ਸੁਰਤ ਇਕਾਗਰ ਕਰਨੀ ਪੈਂਦੀ ਹੈ, ਚਿੱਤ ਇਕਾਗਰ ਕਰਨਾ ਪੈਂਦਾ ਹੈ। ਤੁਹਾਨੂੰ ਅੱਜ ਅਸੀਂ ਇੱਕ ਸਾਖੀ ਸੁਣਾਉਂਦੇ ਹਾਂ, ਜਿਸ ਵਿੱਚ ਇਹ ਸਾਫ਼ ਹੋ ਜਾਵੇਗਾ ਕਿ ਨਾਮ ਜਪਣਾ ਕਿੰਨਾ ਕੁ ਔਖਾ ਹੈ। ਛੱਜੂ ਭਗਤ ਜੀ ਲਾਹੌਰ ਵਿੱਚ ਬੜੇ ਮਸ਼ਹੂਰ ਭਗਤ ਹੋਏ ਹਨ। ਇੱਕ ਸਮੇਂ ਬਰਖਾ ਦੀ ਕਿੰਨੇ ਦਿਨ ਹੀ ਝੜੀ ਲੱਗੀ ਰਹੀ। ਮਜ਼ਦੂਰਾਂ ਨੂੰ ਕੰਮਕਾਰ ਨਾ ਮਿਲਿਆ ਤਾਂ ਚਾਰ ਮਜ਼ਦੂਰ ਛੱਜੂ ਭਗਤ ਦੇ ਘਰ ਕੋਲ ਆ ਗਏ। ਆਪਸ ਵਿੱਚ ਸ਼ੋਕ ਕਰਨ ਲੱਗੇ ਕਿ ਬਰਖਾ ਕਾਰਨ ਸਾਨੂੰ ਮਜ਼ਦੂਰੀ ਨਹੀਂ ਮਿਲੀ, ਅਸੀਂ ਰਾਤ ਨੂੰ ਖਾਣ ਵਾਸਤੇ ਰਸਤ ਆਦਿਕ ਕਿੱਥੋਂ ਲਵਾਂਗੇ, ਰਾਤੀ ਵੀ ਅਸੀਂ ਭੁੱਖੇ ਹੀ ਰਹੇ ਹਾਂ। ਇਹੋ ਜਿਹੀਆਂ ਗੱਲਾਂ ਛੱਜੂ ਭਗਤ ਚੁਬਾਰੇ ਵਿੱਚ ਬੈਠਾ ਸੁਣਦਾ ਰਿਹਾ। ਭਗਤਾਂ ਦਾ ਹਿਰਦਾ ਬੜਾ ਦਿਆਲੂ ਹੁੰਦਾ ਹੈ। ਭਗਤਾਂ ਕੋਲੋਂ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ। ਛੱਜੂ ਭਗਤ ਹੇਠਾਂ ਆ ਕੇ ਮਜ਼ਦੂਰਾਂ ਨੂੰ ਕਹਿਣ ਲੱਗੇ, ਆਓ ਭਾਈ, ਤੁਹਾਨੂੰ ਮਜ਼ਦੂਰੀ ਉੱਪਰ ਲਾ ਦਿੰਦੇ ਹਾਂ। ਜੇ ਤੁਹਾਨੂੰ ਮੀਂਹ ਪੈਣ ਕਾਰਨ ਬਾਹਰ ਕੰਮ ਨਹੀਂ ਮਿਲਿਆ ਤਾਂ ਅੱਜ ਮੈਂ ਤੁਹਾਨੂੰ ਕੰਮ ਦੇ ਦਿੰਦਾ ਹਾਂ। ਭਗਤ ਜੀ ਨੇ ਇਹ ਕਹਿ ਕੇ ਇੱਕ ਇੱਕ ਮਜ਼ਦੂਰ ਨੂੰ ਇੱਕ ਇੱਕ ਮਾਲਾ ਫੜਾ ਦਿੱਤੀ ਅਤੇ ਉਹਨਾਂ ਨੂੰ ਇੱਕ ਦੂਜੇ ਤੋਂ ਦੂਰ ਦੂਰ ਅਲੱਗ-ਅਲੱਗ ਬਿਠਾ ਦਿੱਤਾ। ਭਗਤ ਜੀ ਨੇ ਬਚਨ ਕਹੇ, RAM ਨਾਮ ਦਾ ਭਜਨ ਕਰੋ, ਸੰਧਿਆ ਵੇਲੇ ਤੁਹਾਨੂੰ ਪੂਰੀ ਦਿਹਾੜੀ ਮਿਲ ਜਾਏਗੀ ਤੇ ਖਾਣ ਵਾਸਤੇ ਭੋਜਨ ਵੀ ਦੇਵਾਂਗੇ। ਉਹ ਮਜ਼ਦੂਰ ਬੜੇ ਖੁਸ਼ ਹੋਏ। ਸਾਰੇ ਮਾਲਾ ਲੈ ਕੇ RAM ਦਾ ਭਜਨ ਕਰਨ ਲੱਗੇ। ਜਦੋਂ ਦੋ ਪਹਿਰ ਬਤੀਤ ਹੋਏ ਤਾਂ ਛੱਜੂ ਭਗਤ ਜੀ ਨੂੰ ਆ ਕੇ ਕਹਿਣ ਲੱਗੇ, ਇਸ ਤੇਰੀ ਮਜ਼ਦੂਰੀ ਨਾਲੋਂ ਤਾਂ ਸਾਨੂੰ ਭੁੱਖ ਚੰਗੀ ਹੈ। ਤੂੰ ਤਾਂ ਸਾਨੂੰ ਕੈਦ ਵਿੱਚ ਹੀ ਪਾ ਛੱਡਿਆ ਹੈ। ਅਸੀਂ ਤੁਰਨ ਫਿਰਨ ਵਾਲੇ ਹਾਂ, ਤੂੰ ਸਾਨੂੰ ਇੱਕੋ ਥਾਂ ਬਿਠਾ ਦਿੱਤਾ ਹੈ ਅਤੇ ਰਾਮ ਰਾਮ ਕਰਦਿਆਂ ਸਾਡਾ ਮੂੰਹ ਹੀ ਥੱਕ ਗਿਆ ਹੈ। ਇਹ ਕਹਿ ਕੇ ਮਜ਼ਦੂਰ ਮਾਲਾ ਛੱਡ ਕੇ ਭਗਤ ਜੀ ਨੂੰ ਫੜਾ ਕੇ ਉੱਥੋਂ ਤੁਰਦੇ ਬਣੇ। ਅਕਾਲ ਪੁਰਖ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਸੱਚੇ ਪਰਮੇਸ਼ਵਰ ਦਾ ਨਾਮ ਜਪਣਾ ਬੜਾ ਹੀ ਔਖਾ ਕੰਮ ਹੈ।
ਨਾਮ ਸਿਰਫ ਉਹੀ ਜਪ ਸਕਦੇ ਹਨ ਜਿਨ੍ਹਾਂ ਉੱਪਰ ਅਕਾਲ ਪੁਰਖ ਆਪ ਕਿਰਪਾ ਕਰਨ, ਜਿਨ੍ਹਾਂ ਉੱਪਰ ਗੁਰੂ ਸਾਹਿਬਾਨ ਆਪ ਕਿਰਪਾ ਕਰਨ। ਇਸ ਲਈ ਨਾਮ ਜਪਣ ਲਈ, ਆਪਣਾ ਦਿਲ ਨਾਮ ਜਪਣ ਵਿੱਚ ਲਾਉਣ ਲਈ ਸਿਰਫ ਸਤਿਗੁਰਾਂ ਅੱਗੇ ਕੀਤੀ ਅਰਦਾਸ ਹੀ ਕੰਮ ਆ ਸਕਦੀ ਹੈ। ਜੇਕਰ ਆਪ ਜੀ ਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਅਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਚਾਹਵਾਨ ਹੋਵੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਮਿਲਦੇ ਹਾਂ ਅਗਲੀ ਸਾਖੀ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।